ਮੈਂ ਰਾਜਦੇਵ ਸਿੰਘ ਖਾਲਸਾ, ਸਾਬਕਾ ਮੈਂਬਰ ਪਾਰਲੀਮੈਂਟ, ਮਿਤੀ 14 ਅਕਤੂਬਰ 2015 ਨੂੰ ਖਾਲਸਾ ਪੰਥ ਦੇ ਇਤਿਹਾਸ ਦੇ ਵਿੱਚ ਮਹਾਨ ਸ਼ਹਾਦਤਾਂ ਹੋਈਆਂ, ਜਦੋਂ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਖਿਲਾਫ ਸ਼ਾਂਤਮਈ ਧਰਨੇ ਤੇ ਬੈਠੇ ਖਾਲਸਾ ਪੰਥ ਦੇ ਅਨੁਯਾਈਆਂ ਨੂੰ ਉਸ ਸਮੇਂ ਗੋਲੀ ਦਾ ਸਾਹਮਣਾ ਕਰਨਾ ਪਿਆ, ਜਦੋਂ ਉਹ ਸਤਨਾਮ ਵਾਹਿਗੁਰੂ ਦਾ ਜਾਪ ਕਰ ਰਹੇ ਸਨ। ਬਹਿਬਲ ਕਲਾਂ ਵਿਖੇ ਇਸ ਧਰਨੇ ਦੇ ਵਿੱਚ, ਜਿਹੜਾ ਮੁਕੰਮਲ ਤੌਰ ਤੇ ਸ਼ਾਂਤਮਈ ਸੀ, ਉਸ ਸਮੇਂ ਦੀ ਅਕਾਲੀ ਹਕੂਮਤ, ਜਿਸ ਦੀ ਅਗਵਾਈ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਕਰ ਰਹੇ ਸਨ, ਨੇ ਉੱਥੇ ਸ਼ਾਂਤਮਈ ਸਿੰਘਾਂ ਤੇ ਗੋਲੀਆਂ ਦਾਗ ਦਿੱਤੀਆਂ। ਉਸ ਦੇ ਵਿੱਚ ਸਰਦਾਰ ਗੁਰਜੀਤ ਸਿੰਘ ਸਰਾਵਾਂ, ਪੁੱਤਰ ਸਰਦਾਰ ਸਾਧੂ ਸਿੰਘ ਸਰਾਵਾਂ ਅਤੇ ਸਰਦਾਰ ਕ੍ਰਿਸ਼ਨ ਭਗਵਾਨ ਸਿੰਘ ਸ਼ਹਾਦਤ ਦਾ ਜਾਮ ਪੀ ਗਏ ਸਨ। ਇਹ ਦਿਨ ਸਾਰੇ ਪੰਜਾਬ ਦੇ ਵਿੱਚ, ਸਾਰੇ ਭਾਰਤ ਵਰਸ਼ ਵਿੱਚ ਅਤੇ ਸਾਰੀ ਦੁਨੀਆ ਦੇ ਵਿੱਚ ਬੜੀ ਸ਼ਰਧਾ ਦੇ ਨਾਲ ਮਨਾਇਆ ਜਾਂਦਾ ਹੈ, ਤਾਂ ਜੋ ਉਸ ਮਹਾਨ ਸ਼ਹਾਦਤ ਨੂੰ ਯਾਦ ਕੀਤਾ ਜਾ ਸਕੇ ਅਤੇ ਸ਼ਰਧਾ ਦੇ ਫੁੱਲ ਭੇਂਟ ਕੀਤੇ ਜਾ ਸਕਣ। ਇਸ 14 ਅਕਤੂਬਰ 2015 ਨੂੰ ਫੇਰ ਇਹ ਦਿਹਾੜਾ ਆ ਰਿਹਾ ਹੈ, ਜਿਹੜਾ ਮਹਾਨ ਸ਼ਹਾਦਤ ਦਾ ਦਿਹਾੜਾ ਹੈ ਖਾਲਸਾ ਪੰਥ ਲਈ। ਮੇਰੀ ਗੱਲ ਹੋਈ ਸੀ ਸਰਦਾਰ ਸਾਧੂ ਸਿੰਘ ਨਾਲ, ਜਿਹੜੇ ਅਮਰ ਸ਼ਹੀਦ ਸਰਦਾਰ ਗੁਰਜੀਤ ਸਿੰਘ ਸਰਾਵਾਂ ਦੇ ਪਿਤਾ ਜੀ, ਉਹਨਾਂ ਨੇ ਬੜੀ ਚਿੰਤਾ ਕੀਤੀ ਸੀ ਕਿ 15 ਅਕਤੂਬਰ ਨੂੰ ਪੰਜਾਬ ਭਰ ਪੰਚਾਇਤ ਚੋਣਾਂ ਦਾ ਐਲਾਨ ਕਰ ਦਿੱਤਾ ਗਿਆ ਹੈ, ਪਰੰਤੂ 14 ਅਕਤੂਬਰ ਨੂੰ ਵੱਡੀ ਪੱਧਰ ਤੇ ਦੋਨੋਂ ਸ਼ਹੀਦਾਂ ਦੀਆਂ ਬਰਸੀਆਂ ਮਨਾਈਆਂ ਜਾ ਰਹੀਆਂ ਨੇ। ਅਮਰ ਸ਼ਹੀਦ ਸਰਦਾਰ ਗੁਰਜੀਤ ਸਿੰਘ ਦੀ ਬਰਸੀ ਪਿੰਡ ਸਰਾਵਾਂ ਵਿਖੇ ਸਰਦਾਰ ਸਾਧੂ ਸਿੰਘ ਦੀ ਸਰਪ੍ਰਸਤੀ ਮਨਾਈ ਜਾ ਰਹੀ ਹੈ ਅਤੇ ਹੋਰ ਥਾਂ ਤੇ ਵੀ ਸਰਦਾਰ ਕ੍ਰਿਸ਼ਨ ਭਗਵਾਨ ਸਿੰਘ ਦੀ ਬਰਸੀ ਵੀ ਮਨਾਈ ਜਾਵੇ। ਅਜਿਹੇ ਸਮੇਂ ਜਿਸ ਤਰ੍ਹਾਂ ਪਹਿਲਾਂ ਚੋਣਾਂ ਦੇ ਵਿੱਚ ਹੁੰਦਾ ਰਿਹਾ ਕਿ ਜਦੋਂ ਹਰਿਆਣੇ ਦੀਆਂ ਵਿਧਾਨ ਸਭਾ ਚੋਣਾਂ ਇਸ ਵਾਰ 1 ਅਕਤੂਬਰ ਨੂੰ ਰੱਖੀਆਂ ਸਨ, ਤਾਂ ਭਾਰਤ ਨੇ ਉੱਥੇ ਜਿਹੜਾ ਹਰਿਆਣਾ ਦੇ ਬਿਸ਼ਨੋਈ ਸਮਾਜ ਦਾ ਇੱਕ ਜਿਹੜਾ ਹੈ ਮੇਲਨ, ਧਾਰਮਿਕ ਮੇਲਾ ਰਾਜਸਥਾਨ ਦੇ ਵਿੱਚ, ਉਸ ਤੇ ਮੁਲਤਵੀ ਕੇ 5 ਅਕਤੂਬਰ ਨੂੰ ਕਰ ਦਿੱਤੀਆਂ ਗਈਆਂ ਸਨ। ਪਿਛਲੇ ਵਾਰੀ ਜਦੋਂ ਚੋਣਾਂ ਹੋਣੀਆਂ ਸਨ ਪੰਜਾਬ ਦੇ ਵਿੱਚ, ਤਾਂ ਉਹ ਭਗਵਾਨ ਰਵਿਦਾਸ ਜੀ ਦੇ ਦਿਹਾੜੇ ਤੇ ਉਹਨਾਂ ਨੂੰ ਸ਼ਰਧਾਪੂਰਵਕ ਮਨਾਇਆ ਜਾਣਾ ਹੈ।
ਤੇ ਬਨਾਰਸ ਜਾਣਾ ਹੈ। ਉਹ ਚੋਣਾਂ ਜਿਹੜੀਆਂ ਸੀ, ਉਹ ਅੱਗੇ ਪਾ ਦਿੱਤੀਆਂ ਗਈਆਂ ਸੀ। 14 ਅਕਤੂਬਰ ਦਾ ਦਿਹਾੜਾ ਖਾਲਸਾ ਪੰਥ ਲਈ ਪਾਕ ਪਵਿੱਤਰ ਹੈ, ਜਿਸ ਦਿਨ ਬੜੀ ਵੱਡੀ ਸ਼ਹਾਦਤ ਹੋਈ ਸੀ। ਤੋ ਜਿਹੜੇ ਮੁਲਾਜ਼ਮ ਨੇ, ਉਹਨਾਂ ਨੇ 14 ਅਕਤੂਬਰ ਨੂੰ ਸ਼ਹੀਦੀ ਪ੍ਰੋਗਰਾਮਾਂ ਦੇ ਵਿੱਚ ਤੌਰ ਤੇ ਹਾਜ਼ਰੀ ਭਰਨੀ ਹੈ। ਸਾਰੇ ਪੰਜਾਬ ਦੇ ਵਿੱਚ ਨੇ ਹਾਜ਼ਰੀ ਭਰਨੀ ਹੈ। ਦੂਰ ਦਰਾਜ ਤੋਂ ਪਿੰਡ ਬਹਿਬਲ ਕਲਾਂ ਨਿਆਮੀ ਵਾਲੇ। ਤੋ ਇਸ ਸੂਰਤ ਦੇ ਵਿੱਚ ਜੇਕਰ ਪੰਚਾਇਤ ਚੋਣਾਂ 15 ਅਕਤੂਬਰ ਨੂੰ ਰੱਖੀਆਂ ਜਾਂਦੀਆਂ ਹਨ, ਤਾਂ ਇਹ ਖਾਲਸਾ ਪੰਥ ਦੇ ਇਸ ਮਹਾਨ ਦਿਹਾੜੇ ਵਿੱਚ ਸਿੱਧੇ ਤੌਰ ਤੇ ਸਰਕਾਰ ਦੀ ਦਖਲਅੰਦਾਜ਼ੀ ਹੋਵੇਗੀ। ਅਤੇ ਜੇ ਸਰਕਾਰ ਨੂੰ ਖਾਲਸਾ ਪੰਥ ਦੇ ਲਈ, ਉਸ ਦੇ ਲਈ ਪੂਰੀ ਮਾਨ ਇੱਜ਼ਤ ਹੈ, ਖਾਲਸਾ ਦੇ ਇਸ ਮਹਾਨ ਸ਼ਹੀਦੀ ਸਮਾਗਮ ਲਈ ਮਾਨ ਇੱਜ਼ਤ ਹੈ ਔਰ ਉਹ ਖਾਲਸਾ ਪੰਥ ਦੇ ਲਈ ਆਪਣਾ ਮਾਨ ਇੱਜ਼ਤ ਦਰਸਾਉਣਾ ਚਾਹੁੰਦੇ ਨੇ, ਤਾਂ 15 ਅਕਤੂਬਰ ਦੀਆਂ ਹੋ ਰਹੀਆਂ ਚੋਣਾਂ ਨੂੰ ਤੁਰੰਤ ਪ੍ਰਭਾਵ ਨਾਲ ਰੱਦ ਕਰਕੇ ਇਹਨਾਂ ਚੋਣਾਂ ਨੂੰ ਅੱਗੇ ਪਾ ਦੇਣਾ ਚਾਹੀਦਾ ਹੈ। ਖਾਲਸਾ ਪੰਥ ਦੇ ਇਸ ਦਿਨ ਵਿੱਚ ਹਜ਼ਾਰਾਂ ਦਾ ਇਕੱਠ ਹੁੰਦਾ ਹੈ। ਉਹ ਲੋਕ ਜਿਹੜੇ 14 ਨੂੰ ਆਉਣਗੇ, ਉਹ ਫਿਰ ਤਿਆਰੀ ਨਹੀਂ ਕਰ ਸਕਦੇ ਤੇ 15 ਨੂੰ ਚੋਣ ਹੋਣ ਕਰਕੇ ਨਹੀਂ ਆਉਣਗੇ। ਇਹ ਬੜੀ ਵੱਡੀ ਰੁਕਾਵਟ ਹੋਵੇਗੀ ਖਾਲਸਾ ਪੰਥ ਦੇ ਸ਼ਹਾਦਤ ਦੇ ਦਿਹਾੜੇ ਵਿੱਚ। ਔਰ ਸਰਦਾਰ ਸਾਧੂ ਸਿੰਘ ਦੀ ਜਿਹੜੀ ਇਸ ਪ੍ਰਤੀ ਚਿੰਤਾ ਹੈ, ਇਹ ਬਿਲਕੁਲ ਜਾਇਜ਼ ਹੈ ਤੇ ਨਿਆਂਪੂਰਕ ਹੈ। ਇਸ ਦੇ ਲਈ ਪੰਚਾਇਤ ਚੋਣਾਂ ਨੂੰ ਇਸ ਸੰਦਰਭ ਦੇ ਵਿੱਚ ਮੁਲਤਵੀ ਕਰਨਾ ਇਨਸਾਫ ਦੇ ਲਈ ਬੇਹੱਦ ਜ਼ਰੂਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।